ਜਾ ਰਹੀ ਹੈ ਸਭ ਤੋਂ ਪਹਿਲਾਂ ਆਪਣਾ ਦੇਖੋ ਭਾਈ ਬੜੀ ਕੋਸ਼ਿਸ਼ ਕੀਤੀ ਬੀਜਪੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਦੇ ਬੜੀ ਕੋਸ਼ਿਸ਼ ਤੇ ਉਪਰਾਲੇ ਹੋਏ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਤਰਫੋਂ ਬੜੇ ਉਪਰਾਲੇ ਹੋਏ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਤਰਫੋਂ ਔਰ ਜਿਸ ਪ੍ਰਕਾਰ ਦਾ ਜਿਹੜਾ ਜੋ ਜਲਾਲ ਸੀਗਾ ਕਿਸਾਨਾਂ ਦਾ ਐ ਐਮਐਸਪੀ ਦੇ ਮੁੱਦੇ ਤੇ ਜਿਸ ਪ੍ਰਕਾਰ ਲੋਕ ਜਿਹੜੇ ਐ ਕਿਸਾਨ ਐ ਜਿਹੜਾ ਉਹ ਸੜਕਾਂ ਤੇ ਬੈਠਾ ਔਰ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਬੀਜੇਪੀ ਦਾ ਕਿ ਇਹਨਾਂ ਨੂੰ ਬੀਜੇਪੀ ਅਕਾਲੀ ਦਲ ਦਾ ਕਿ ਜਿਹੜਾ ਇਹਦਾ ਭਾਈਵਾਲ ਹੋਏਗਾ ਜਿਹੜਾ ਇਹਨਾਂ ਨਾਲ ਮਿਲ ਕੇ ਖੇਡੇਗਾ ਉਹਨਾਂ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦਿਆਂਗੇ ਉਹ तमाम ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਦੂਸਰੇ ਪਾਸੇ ਕਿਸੇ ਪ੍ਰਕਾਰ ਦੀ ਜਿਸ ਤਰ੍ਹਾਂ ਬੰਦੀ ਸਿੱਖਾਂ ਦੀ ਗੱਲ ਸੀ ਜਾਂ ਹੋਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦੇ ਸਨ ਤੀਸਰਾ ਜਿਹੜੀ ਮੇਰੇ ਕੋਲੇ ਜਾਣਕਾਰੀ ਹੈ ਉਹ ਇਹ ਵੀ ਹੈ ਕਿ ਜਾਖੜ ਸਾਹਿਬ 6 ਸੀਟਾਂ ਦੀ ਗੱਲ ਕਰ ਰਹੇ ਸਨ 6 7 ਦਾ ਸਮਝੌਤੇ ਦੀ ਤੇ ਫਿਰੋਜ਼ਪੁਰ ਦੀ ਜਿਹੜੀ ਸੀਟ ਹੈ ਉਹ ਮੰਗ ਰਹੇ ਸਨ ਕਿ ਉਹ ਪਾਜਬਾ ਨੂੰ ਦਿੱਤੀ ਜਾਵੇ ਸਾਨੂੰ ਦਿੱਤੀ ਜਾਵੇ ਸਾਡੇ ਖੇ ਵਿੱਚ ਆਵੇ ਇਹ तमाम ਸਾਰੀਆਂ ਗੱਲਾਂ ਤੇ ਆਪਸ ਵਿੱਚ ਔਰ ਕਿਸਾਨਾਂ ਦੇ ਰੋਹ ਨੂੰ ਵੇਖਦਿਆਂ ਹੋਇਆਂ ਇਹਨਾਂ ਨੇ ਫੈਸਲਾ ਵਾਪਸ ਲੈ ਆਏ ਕਿਉਂਕਿ ਉਹਨਾਂ ਨੂੰ ਇਹ ਨਜ਼ਰ ਆ ਗਿਆ ਸੀ ਕਿ ਸਾਨੂੰ ਪਿੰਡਾਂ ਦੇ ਵਿੱਚ ਵੜ ਨਹੀਂ ਦਿੱਤਾ ਜਾਏਗਾ ਔਰ ਸਾਡੇ ਨਾਲ ਕਿਸੇ ਨੇ ਤੁਰਨਾ ਨਹੀਂ ਹੈ ਸੋ ਇਸ ਕਰਕੇ ਸਮਝੌਤਾ ਕੈਨਸਲ ਹੋਇਆ ਅੰਦਰ ਖਾਤੇ ਤਾਂ ਬਿਲਕੁਲ ਇਕੱਠੇ ਆ ਜਾਕਰ ਸਾਹਿਬ ਹੁਣੇ ਤਾਂ ਬਰਸੀ ਤੇ ਗਏ ਸੀ ਆ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਦੇ اور ਕਿਸ ਪ੍ਰਕਾਰ ਦੇ ਉਹ ਸੋਲੇ ਘਾਰੇ ਸੀ ਕਿਉਂਕਿ ਜਾਖੜ ਸਾਹਿਬ ਨੂੰ ਵੀ ਪਤਾ ਹੈ ਕਿ ਮੇਰੀ ਪ੍ਰਧਾਨਗੀ ਦੇ ਵਿੱਚ ਅਗਰ ਜ਼ੀਰੋ ਸੀਟ ਆਏਗੀ ਤਾਂ ਮੇਰੀ ਪ੍ਰਧਾਨਗੀ ਵੀ ਨਹੀਂ ਰਹੇਗੀ ਤਾਂ ਮੇਰਾ ਜਿਹੜਾ ਕਦ ਬੁੱਤ ਹੈ ਉਹ ਵੀ ਉਤਰ ਜਾਏਗਾ। ਇਹੀ ਗੱਲ ਅਕਾਲੀ ਦਲ ਦੇ ਮਨਸ਼ ਹੈ ਕਿ ਅਗਰ ਅਲਾਈਅੰਸ ਨਹੀਂ ਹੁੰਦਾ ਤਾਂ ਹੋ ਸਕਦਾ ਹੈ ਸਾਨੂੰ ਇੱਕ ਵੀ ਸੀਟ ਪੰਜਾਬ ਦੇ ਅੰਦਰ ਨਾ ਆਵੇ। ਸੋ so, ਇਹ तमाम ਸਾਰੀਆਂ ਗੱਲਾਂ ਪਰ ਸੱਪ ਦੇ ਮੂੰਹ ਚ ਕੋੜ ਕਿਰਲੀ ਵਾਲੀ ਗੱਲ ਬਣ ਗਈ ਹੈ ਜੇ ਅਲਾਈਅንስ ਕਰਦੇ ਐ ਤਾਂ ਫਿਰ ਪਿੰਡ ਦੇ ਲੋਕਾਂ ਨੇ ਆਮ ਜਨਤਾ ਨੇ ਉਹਨਾਂ ਨੂੰ ਵਧਣ ਨਹੀਂ ਦੇਣਾ ਸੀਗਾ ਸੋ ਇਸ ਕਰਕੇ ਕੋਈ ਇਹ ਨਹੀਂਗਾ ਵੀ ਆਪਸ ਵਿੱਚ ਪਿਆਰ ਟੁੱਟ ਗਿਆ ਤੁਸੀਂ ਦੇਖਿਆ ਹੀ ਹੋਣਾ ਕਿ ਅੱਜ ਵੀ ਜਿਹੜੀਆਂ ਸੈਂਟਰਲ ਸਕਿਉਰਿਟੀ ਫੋਰਸਸ ਐ ਅੱਜ ਵੀ ਉਹਨਾਂ ਦਾ ਆਨੰਦ ਮਾਣ ਰਿਹਾ ਸਾਰਾ ਬਾਦਲ ਪਰਿਵਾਰ ਸੁਖਬੀਰ ਸਿੰਘ ਬਾਦਲ ਸਾਡੇ ਡਿਪਟੀ ਚੀਫ ਮਿਨਿਸਟਰ ਹੋ ਫਿਰਦੇ ਐ ਇਹਨਾਂ ਕੋਲ ਤਾਂ ਸੈਂਟਰਲ ਸਕਿਉਰਿਟੀ ਫੋਰਸੇਜ਼ ਹੈ ਨਹੀਂ ਜਾਨਕੀ ਦਿੱਲੀ ਦੀ ਜਿਹੜੀ ਹੈ ਸਕਿਉਰਿਟੀ ਨਹੀਂ ਹੈ ਨਾ ਹੀ ਸੋਨੀ ਸਾਹਿਬ ਕੋਲੇ ਹੈ ਨਾ ਹੀ ਸਾਡੇ ਮੁੱਖ ਮੰਤਰੀ ਚੰਨੀ ਸਾਹਿਬ ਕੋਲੇ ਹੈ ਤੇ ਇਹਨਾਂ ਸਾਰੇ ਪਰਿਵਾਰ ਕੋਲੇ ਚਾਹੇ ਉਹ ਹਰਸਿਮਰਜ ਬਾਦਲ ਜੀ ਹੈ ਤੇ ਚਾਹੇ ਉਹ ਸੁਖਬੀਰ ਬਾਦਲ ਜੀ ਹੈ ਇਹ तमाम ਚੀਜ਼ਾਂ ਦਾ ਆਨੰਦ ਮਾਣ ਰਹੇ ਆ ਅੱਜ ਵੀ ਔਰ ਅੱਜ ਵੀ ਇਹਨਾਂ ਨੇ ਪਿੱਛੇ ਵੀ ਤੁਸੀਂ ਦੇਖਿਆ ਹੋਣਾ ਚਾਹੇ ਉਹ ਰਾਸ਼ਟਰਪਤੀ ਦੀ ਵੋਟ ਹੋਵੇ ਚਾਹੇ ਉਹ ਸਿਟੀਜ਼ਨ ਬਿਲ ਦੀ ਗੱਲ ਹੋਵੇ ਉਸੀ ਦੇਖਿਆ ਹੋਣਾ ਕਿ ਉਹਨਾਂ ਦੇ ਪੱਖ ਵਿੱਚ ਬੋਲਦੇ ਨਜ਼ਰ ਆਏ ਹੁਣੇ-ਹੁਣੇ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਸੀਗੀ ਉਹਦੇ ਵਿੱਚ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਹੀ ਨਹੀਂ ਕੋਈ ਕੀਤੀ ਤਰੀਕੇ ਨਾਲ ਉਹ ਗੱਲ ਸੀ ਵੀ ਕਿਵੇਂ ਨਾ ਕਿਵੇਂ ਸਾਡਾ ਸਮਝੌਤਾ ਹੈ ਕਿਵੇਂ ਨਾ ਕਿਵੇਂ ਸਿਰੇ ਚੜਦੇ ਐਮਐਸਪੀ ਤੇ ਨਹੀਂ ਜ਼ਿਆਦਾ ਕਿਸੇ ਪ੍ਰਕਾਰ ਦੀ ਕੋਈ ਟਿੱਪਾ ਟਿੱਪਣੀ ਬੋਲੇ ਔਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ 'ਚ ਕਦੇ ਇੱਕ ਵੀ ਵਾਰੀ ਆ ਜਦੋਂ ਦਾ ਕਿਸਾਨੀ ਅੰਦੋਲਨ ਚੱਲਿਆ ਮਗਰਲੇ 4 ਮਹੀਨਿਆਂ ਤੋਂ ਇੱਕ ਕਵੀ ਸ਼ਬਦ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਤੇ ਬੀਜੇਪੀ ਦੇ ਖਿਲਾਫ ਔਰ ਜਾਖੜ ਸਾਹਿਬ ਅਕਾਲੀ ਦਲ ਦੇ ਖਿਲਾਫ ਨਹੀਂ ਬੋਲੇ ਸੋ ਇਹ ਸਾਰਾ ਲੋਕ ਜਾਣਗੇ ਸੀ ਇਸ ਕਰਕੇ ਅੰਦਰ ਖਾਤੇ ਤੋਂ ਸਮਝੋਤਾ ਹੈਗਾ ਹੀ ਹੈਗਾ ਇਹ ਵੀ ਗੱਲ ਕਲੀਅਰ ਕਰੇ ਅਕਾਲੀ ਦਲ ਕਿ ਕੱਲ ਨੂੰ ਆਫਟਰ ਇਲੈਕਸ਼ਨ ਕਿਹਨੂੰ ਉਹ ਵੋਟ ਪਾਏਗਾ ਕਿੱਥੇ ਖੜਾ ਹੋਏਗਾ ਜੇ ਕੋਈ ਖੁਦਾ ਨਾ ਖਾਸੇ ਕਦੀ ਸੀਟ ਜਿੱਤ ਜਾਨੇ ਇਹ ਵੀ ਐਲਾਨ ਕਰੇ ਅਕਾਲੀ ਦਲ ਸੋ ਕਹਿਣ ਦਾ ਭਾਵ ਅੰਦਰ ਅਲਾਈਅੰਸ ਹੈ ਤੇ ਉਹਨਾਂ ਨੇ ਇਹ ਲੜਨ ਦਾ ਫੈਸਲਾ ਅਡਡ ਕਰ ਲਿਆ ਕੀ ਅੱਡ ਅੱਡ ਲੜਦੇ ਨਹੀਂ ਤਾਂ ਬਿਲਕੁਲ ਵੀ ਸਾਨੂੰ ਲੋਕਾਂ ਨੇ ਪਸੰਦ ਨਹੀਂ ਕਰਦਾ। ਕੌਰਿੰਗ ਸਰ ਥੋੜੇ ਦਿਨ ਪਹਿਲਾਂ ਜਾਖੜ ਸਾਹਿਬ ਆਏ ਹੋਏ ਪ੍ਰੈਸ ਕਾਨਫਰੰਸ ਕੀਤੀ ਉਹ ਤੁਹਾਡੇ ਆਮ ਆਦਮੀ ਪਾਰਟੀ ਦੇ ਅਲਾਈਅੰਸ ਨੂੰ ਇਹ ਕਹ ਰਹੇ ਕਹਿੰਦੇ ਲਿਵਿੰਗ ਰਿਲੇਸ਼ਨਸ਼ਿਪ ਹੈਗਾ ਇਹ ਕਹਿੰਦੇ ਇਹ ਪਰਦਾ ਵੀ ਜਲਦੀ ਹਟੇਗਾ ਕਹਿੰਦੇ ਇਹ ਲਿਵਿੰਗ ਰਿਲੇਸ਼ਨਸ਼ਿਪ ਦੇ ਉੱਤੋਂ ਪਰਦਾ ਚਲੋ ਦੇਖੋ ਪਰਦਾ ਪੁਰਦਾ ਤਾਂ ਜਨਤਾ ਪੰਜਾਬ ਦੀ ਜਾਣਦੀ ਹੈ ਸਾਡੇ ਤਾਂ 8 9 ਜਿਹੜੇ ਵੱਡੇ ਲੀਡਰਾਂ ਨੂੰ ਫੜ ਕੇ ਅੰਦਰ ਦਿੱਤਾ 8 8 ਮਹੀਨੇ ਲਾ ਕੇ ਆਏ ਇਹ ਲਿਵਿੰਗ ਰਿਲੇਸ਼ਨ ਹੈ ਤੁਹਾਨੂੰ ਤਾਂ ਦਿੱਤਾ ਨਹੀਂ ਭਗਵੰਤਬਾਨ ਜੀ ਨੇ ਉਹਨਾਂ ਨੂੰ ਤਾਂ ਥੋੜੇ ਕਿਸੇ ਵਿਅਕਤੀ ਨੂੰ ਦਿੱਤਾ ਸਾਡਿਆਂ ਨੂੰ ਅੱਠਾਂ ਨੂੰ ਦਿੱਤਾ ਤੇ ਕਦੇ ਮੈਨੂੰ ਦਬਕੇ ਮਾਰਦੇ ਆ ਕਦੇ ਕਿਸੇ ਨੂੰ ਹੋਰ ਦਬਕੇ ਮਾਰਦੇ ਆ ਸੋ ਇਹ ਲਿਵਿੰਗ ਰਿਲੇਸ਼ਨ ਨਹੀਂ ਹੈ ਸਾਡੀ ਤਾਂ ਬਿਲਕੁਲ ਸਿੱਧੀ ਲੜਾਈ ਹੈ ਸਿੱਧੇਮ ਸਿੱਧੀ ਲੜਾਈ ਸਾਡੀ ਆਮ ਆਦਮੀ ਪਾਰਟੀ ਦੇ ਨਾਲ ਹੈ ਇਸੇ ਕਰਕੇ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੀ ਲੀਡਰਸ਼ਿਪ ਨੇ ਇਹ ਫੈਸਲਾ ਕੀਤਾ ਹੈ ਇਹ ਚਾਹੇ ਇੱਧਰ ਉਧਰ ਜੋ ਮਰਜ਼ੀ ਹੋ ਜਾਏ ਲੇਕਿਨ ਪੰਜਾਬ 'ਚ ਸਾਡਾ ਕਿਸੇ ਪ੍ਰਕਾਰ ਦਾ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਤੁਸੀਂ ਸਾਡੇ ਨਾਲ ਚਰਚਾ ਕਰਦੇ ਹੁੰਦੇ ਸੀ ਧਰਨਿਆਂ 'ਚ ਕਿ ਤੁਹਾਡਾ ਹੋ ਗਿਆ ਅੱਜ ਕਿੰਨੇ ਦੀ ਗੱਲ ਮੁੱਕ ਗਈ ਹੈ ਕਿੰਨੇ ਤੁਸੀਂ ਨਵੇੜ ਲਿਆ ਸੀ ਉਦੋਂ ਕਹਿੰਦੇ ਹੁੰਦੇ ਸੀ 13 ਦੀਆਂ 13 ਤੇ ਲੜਾਂਗੇ ਪਹਿਲੇ ਦਿਨ ਤੋਂ ਕਹਿੰਦੇ ਆਏ ਅੱਜ ਕਹਿੰਦੇ ਆਏ ਕਿਉਂਕਿ ਦਿੱਲੀ ਲੀਡਰਸ਼ਿਪ ਦਾ ਫੈਸਲਾ ਹੋ ਸਕਦਾ ਹੈ ਕਿ ਅਸੀਂ ਮੋਟਾ-ਮੋਟਾ ਅਸੀਂ ਲੜਾਈ ਲੜਨੀ ਹੈ ਇੰਡੀਆ ਅਲਾਈਂਸ ਦੇ ਵਿੱਚ ਕਿਉਂਕਿ ਬਹੁਤ ਸਾਰੀਆਂ ਪਾਰਟੀਆਂ ਦਾ ਅੱਡ-ਅੱਡ ਦਬਾਅ ਹੁੰਦਾ ਹੈ ਲੇਕਿਨ ਪੰਜਾਬ ਦੀ ਲੀਡਰਸ਼ਿਪ ਇਸ ਗੱਲ ਤੇ ਬਿਲਕੁਲ ਕਲੀਅਰ ਕਟ ਏਜੈਂਡਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਮਰ ਜਾਵਾਂਗੇ ਸਾਨੂੰ ਘਰੇ ਬੈਠਣਾ ਮਨਜ਼ੂਰ ਹੈ ਲੇਕਿਨ ਇਹਨਾਂ ਨਾਲ ਸਮਝੌਤਾ ਨਹੀਂ ਕਰਾਂਗੇ ਕਿਉਂ ਇਹਨਾਂ ਨੇ ਕੋਈ ਸਾਡੇ ਨਾਲ ਘੱਟ guzari ਹੈ ਇਹਨਾਂ ਨੇ ਕੋਈ ਘੱਟ guzari ਹੈ ਤਾਂ ਮੈਨੂੰ ਦੱਸ ਦਿਓ ਇਹਨਾਂ ਨੇ ਕੋਈ ਬੰਦਾ ਛੱਡਿਆ ਇਹਨਾਂ ਨੇ ਬਿਲੋ ਦਾ ਬੈਲਟ ਹਿੱਟ ਕਰਨਾ ਕਦੇ ਕੋਈ ਛੱਡਿਆ ਹਾਲਾਂਕਿ ਅਸੀਂ ਫਿਰ ਵੀ ਨਹੀਂ ਉਸ ਤਰੀਕੇ ਨਾਲ ਪੇਸ਼ ਆਏ ਲੇਕਿਨ ਸਾਡਾ ਲਿਵਿੰਗ ਰਿਲੇਸ਼ਨਸ਼ਿਪ ਨਹੀਂ ਹੈ ਲਿਵਿੰਗ ਰਿਲੇਸ਼ਨਸ਼ਿਪ ਤੁਹਾਡਾ ਸਾਰਿਆਂ ਜਾਣਿਆ ਦਾ ਤੁਹਾਡਾ ਤੇ ਸੁਖਬੀਰ ਬਾਦਲ ਦਾ ਲਿਵਿੰਗ ਰਿਲੇਸ਼ਨਸ਼ਿਪ ਹੈ ਔਰ ਇਹ ਬਾਰੇ ਜ਼ਰਾ ਜਾਣਕਾਰੀ ਦਿਓ ਕੁਝ ਰਿਸ਼ਤੇਦਾਰ ਭੈਣ ਭਰਾ ਲੱਗੇ ਵੇ ਸੀ ਸਮਝੌਤਾ ਕਰਨ ਜੀ ਪਰ ਸੱਚੇ ਪਾਸ਼ਾ ਕੋਈ ਚੀਜ਼ ਹੈਗੀ ਦੋਨਾਂ ਦਾ ਮਖੋਟਾ ਉੱਤਰ ਜਾਣਾ ਹੈ ਸਾਨੂੰ ਲੋਕਾਂ ਨੂੰ ਇਹ ਕਹਿੰਦੇ ਤੇ ਸਾਡੇ ਤੇ ਸਵਾਲ ਚੱਕਦੇ ਆ ਨਾ ਇਹ 4 ਜੂਨ ਨੂੰ 4 ਜੂਨ ਨੂੰ ਐ 4 ਜੂਨ ਨੂੰ ਮੈਂ ਦੋਨਾਂ ਪ੍ਰਧਾਨਾਂ ਨੂੰ ਪੁੱਛੂੰਗਾ ਵੀ ਬਾਈ ਹੁਣ ਦੱਸੋ ਕੀ ਹਾਲਾਤ ਹੈ ਜਨਤਾ ਸਭ ਜਾਣਦੀ